ਪੇਸ਼ ਹੈ ਮਹਿੰਦਰ ਪਾਲ ਸਿੰਘ ਧਾਲੀਵਾਲ ਦੀ ਕਹਾਣੀ ਨਵਾਂ ਕਲਯੁੱਗ। ਸਥਾਨਕ ਖਬਰਾਂ ਵਿੱਚ ਰਵੀ ਨੂੰ ਟੀਵੀ ਉੱਤੇ ਵੇਖ ਕੇ ਮੈਨੂੰ ਸਦਮਾ ਲੱਗਿਆ। ਮੈਂ ਅੱਗੇ ਨੂੰ ਝੁੱਕ ਕੇ ਧਿਆਨ ਨਾਲ ਟੀਵੀ ਦੀ ਸਕਰੀਨ ਨੂੰ ਵੇਖਣ ਲੱਗਾ। ਹੋਰ ਧਿਆਨ ਨਾਲ ਵੇਖਿਆ ਤਾਂ ਸੱਚਮੁੱਚ ਹੀ ਰਵੀ ਸੀ। ਅਜੇ ਮੈਂ ਸੰਭਲਿਆ ਨਹੀਂ ਸੀ। ਜੀਤਾ ਮੇਰੀ ਪਤਨੀ ਹੱਥ ਵਿੱਚ ਫੋਨ ਫੜੀ ਆ ਗਈ। ਆਹ ਦੇਖੋ ਰਵੀ, ਭਾਜੀ ਕੇਵਲ ਦਾ ਬੇਟਾ। ਹੈਂ, ਇਹ ਤਾਂ ਟੀਵੀ ਤੇ ਵੀ। ਉਹ ਟੀਵੀ ਵੱਲ ਵੇਖਦਿਆਂ ਮੇਰੇ ਨਾਲ ਹੀ ਸੋਫੇ ਵਿੱਚ ਧਸ ਗਈ ਤੇ ਅਸੀਂ ਇੱਕ ਦੂਜੇ ਨੂੰ ਕੁਝ ਹੋਰ ਕਹਿਣ ਦਾ ਹੌਸਲਾ ਨਾ ਕਰ ਸਕੇ। ਕੇਵਲ ਤੇ ਮੈਂ ਕਈ ਸਾਲ ਪਹਿਲਾਂ ਇਕੱਠੇ ਕੰਮ ਕਰਦੇ ਸੀ। ਇਹਨਾਂ ਦਿਨਾਂ ਵਿੱਚ ਹੀ ਸਾਡੀ ਦੋਸਤੀ ਵੀ ਹੋ ਗਈ ਸੀ ਤੇ ਇਹ ਦੋਸਤੀ ਪਰਿਵਾਰਕ ਦੋਸਤੀ ਵਿੱਚ ਬਦਲ ਗਈ। ਰਵੀ ਉਹਨਾਂ ਦਿਨਾਂ ਵਿੱਚ 4-5 ਸਾਲ ਦਾ ਸੀ। 3 ਕੁ ਸਾਲ ਕੰਮ ਕਰਨ ਬਾਅਦ ਕੇਵਲ ਨੇ ਦੁਕਾਨ ਖਰੀਦ ਲਈ। ਉਸ ਨੂੰ ਦੇਖ ਕੇ ਮੇਰਾ ਵੀ ਦੁਕਾਨ ਖਰੀਦਣ ਨੂੰ ਦਿਲ ਕਰਨ ਲੱਗ ਗਿਆ, ਪਰ ਮੇਰੇ ਕੋਲ ਐਨੇ ਪੈਸੇ ਨਹੀਂ ਸੀ ਕਿ ਮੈਂ ਮਾਰਕੀਟ ਵਿੱਚ ਸਟਾਲ ਲਾਉਣ ਲੱਗ ਗਿਆ। ਕੁਝ ਸਾਲਾਂ ਬਾਅਦ ਮੈਂ ਵੀ ਦੁਕਾਨ ਖਰੀਦ ਲਈ। ਸਾਡਾ ਮਿਲਣਾ ਕੰਮ ਧੰਦੇ ਕਰਕੇ ਘਟ ਗਿਆ। ਫਿਰ ਵੀ ਅਸੀਂ ਦਿਨ ਤਿਉਹਾਰ ਤੇ ਇੱਕ ਦੂਜੇ ਦੇ ਘਰ ਹਾਜ਼ਰੀ ਲਗਵਾਉਂਦੇ ਰਹਿੰਦੇ। ਕੁਝ ਸਾਲਾਂ ਬਾਅਦ ਕੇਵਲ ਨੇ ਉਹ ਦੁਕਾਨ ਵੇਚ ਕੇ ਰੈਡਿੰਗ ਸ਼ਹਿਰ ਵਿੱਚ ਵੱਡੀ ਦੁਕਾਨ ਲੈ ਲਈ। ਸਾਡਾ ਜਾਣਾ ਆਉਣਾ ਹੋਰ ਘਟ ਗਿਆ। ਹੌਲੀ-ਹੌਲੀ ਇਹ ਤਕਰੀਬਨ ਖਤਮ ਹੀ ਹੋ ਗਿਆ। ਕੁਝ ਸਾਲਾਂ ਬਾਅਦ ਮੈਂ ਦੁਕਾਨ ਵੇਚ ਕੇ ਵਿਹਲਾ ਹੋ ਗਿਆ। ਇੱਕ ਦਿਨ ਅਚਾਨਕ ਰੈਡਿੰਗ ਇੱਕ ਪਾਰਟੀ ਵਿੱਚ ਕੇਵਲ ਫੇਰ ਮਿਲ ਗਿਆ। ਅਸੀਂ ਫੇਰ ਤੋਂ ਇੱਕ ਦੂਜੇ ਨੂੰ ਮਿਲਣ ਲੱਗੇ, ਭਾਵੇਂ ਇਹ ਪਹਿਲਾਂ ਵਰਗੀ ਗੱਲ ਨਹੀਂ ਸੀ। ਇਹਨਾਂ ਦਿਨਾਂ ਵਿੱਚ ਵੀ ਰਵੀ ਦੇ 21ਵੇਂ ਜਨਮ ਤੇ ਸਾਨੂੰ ਵੀ ਉਸ ਨੇ ਸੱਦਿਆ ਸੀ। ਅਸੀਂ ਪਾਰਟੀ ਤੇ ਗਏ ਤਾਂ ਉਸ ਤੋਂ ਬਾਅਦ ਸਾਡਾ ਆਉਣ ਜਾਣ ਹੋਰ ਵੱਧ ਗਿਆ। ਰਵੀ ਯੂਨੀਵਰਸਿਟੀ ਵਿੱਚ ਇਤਿਹਾਸ ਦੀ ਡਿਗਰੀ ਕਰ ਰਿਹਾ ਸੀ। ਮੈਨੂੰ ਇਤਿਹਾਸ ਬਾਰੇ ਬਹੁਤਾ ਪਤਾ ਨਹੀਂ ਸੀ। ਮੈਂ ਕੁਝ ਕੁ ਸਮਿਆਂ ਉੱਤੇ ਉਸ ਨਾਲ ਪੜ੍ਹਾਈ ਦੀ ਥਾਂ ਸਧਾਰਨ ਗੱਲਾਂ ਬਾਤਾਂ ਕੀਤੀਆਂ ਸਨ। ਮੈਨੂੰ ਉਹ ਆਮ ਮੁੰਡਿਆਂ ਵਰਗਾ ਮੁੰਡਾ ਲੱਗਿਆ। ਉਹ ਘਰ ਹੁੰਦਾ ਤਾਂ ਸਾਡੇ ਨਾਲ ਬੀਅਰ ਸਾਂਝੀ ਕਰ ਲੈਂਦਾ, ਪਰ ਇੱਕ ਅੱਧ ਬੋਤਲ ਹੀ ਪੀਂਦਾ। ਕੁੱਲ ਮਿਲਾ ਕੇ ਮੈਨੂੰ ਉਹ ਪਿਆਰਾ ਵੀ ਲੱਗਦਾ ਤੇ ਸਮਝਦਾਰ ਵੀ। ਸਮਾਂ ਬਹੁਤ ਤੇਜ਼ੀ ਨਾਲ ਬਦਲ ਰਿਹਾ ਸੀ। ਸੋਸ਼ਲ ਮੀਡੀਆ ਹਰ ਰੋਜ਼ ਕੋਈ ਨਵੀਂ ਛਾਲ ਮਾਰ ਲੈਂਦਾ। ਮੈਨੂੰ ਤਾਂ ਬਹੁਤਾ ਪਤਾ ਨਾ ਲੱਗਦਾ। ਨਵੇਂ ਬੱਚੇ ਤਾਂ ਨਾਲੋਂ ਨਾਲ ਸਿੱਖੀ ਸਮਝੀ ਜਾਂਦੇ। ਮੈਂ ਤੇ ਕੇਵਲ ਪੁਰਾਣੀਆਂ ਗੱਲਾਂ ਤੇ ਢੰਗ ਤਰੀਕੇ ਵਿੱਚ ਹੀ ਖੁਸ਼ ਰਹਿੰਦੇ। ਨਵੀਂ ਤਕਨੀਕ ਸਾਨੂੰ ਖਾਸ ਸਮਝ ਨਾ ਲੱਗਦੀ। ਹੁਣ ਯਾਰ ਰਵੀ ਦੀ ਡਿਗਰੀ ਪੂਰੀ ਹੋ ਗਈ ਹੈ। ਮੈਂ ਚਾਹੁੰਦਾ ਉਹ ਦੁਕਾਨ ਸੰਭਾਲ ਲਏ ਤੇ ਅਸੀਂ ਵਿਹਲੇ ਹੋ ਜਾਈਏ। ਹੁਣ ਮੇਰੇ ਕੋਲੋਂ ਕੰਮ ਬਹੁਤਾ ਹੁੰਦਾ ਵੀ ਨਹੀਂ। ਇੱਕ ਦਿਨ ਕੇਵਲ ਨੇ ਕਿਹਾ ਤਾਂ ਮੈਂ ਇੱਕਦਮ ਉਸ ਨੂੰ ਕੋਈ ਜਵਾਬ ਨਾ ਦਿੱਤਾ।
ਖਾਣਾ ਖਾਣ ਤੋਂ ਪਹਿਲਾਂ ਅਸੀਂ ਲੋੜ ਅਨੁਸਾਰ ਪੈਗ ਪਾਏ ਤੇ ਗਰਮੀਆਂ ਦੀ ਸ਼ਾਮ ਧੁੱਪ ਦਾ ਨਿੱਘ ਲੈਣ ਲਈ ਗਾਰਡਨ ਵਿੱਚ ਜਾ ਬੈਠੇ। ਮੈਂ ਘੜੀ ਦੇਖੀ, 8 ਵਜੇ ਵੀ ਅਜੇ ਸੂਰਜ ਛਿਪਿਆ ਨਹੀਂ ਸੀ। ਮੇਰੇ ਮਨ ਵਿੱਚ ਕੇਵਲ ਦਾ ਸਵਾਲ ਉਸਲ ਵੱਟੇ ਲੈ ਰਿਹਾ ਸੀ। ਕੇਵਲ, ਤੂੰ ਰਵੀ ਨਾਲ ਗੱਲ ਕੀਤੀ ਹੈ? ਤੇਰੇ ਖਿਆਲ 'ਚ ਉਹ ਦੁਕਾਨ ਚਲਾਉਣ ਲਈ ਤਿਆਰ ਹੋ ਜੂ? ਹੋਊ ਕਿਉਂ ਨਹੀਂ, ਕੰਮ ਤਾਂ ਅੱਜ ਕੱਲ੍ਹ ਚੱਜ ਦੇ ਮਿਲਦੇ ਹੀ ਨਹੀਂ। ਦੁਕਾਨ ਦਾ ਬਿਜ਼ਨਸ ਪਹਿਲਾਂ ਵਰਗਾ ਨਾ ਵੀ ਸਹੀ, ਫੇਰ ਵੀ ਰੋਟੀ ਬਣਾ ਕੇ ਚਾਰ ਪੈਸੇ ਬਚਦੇ ਹੀ ਐ। ਕੇਵਲ ਨੇ ਰਵਾਇਤੀ ਦਲੀਲ ਦਿੱਤੀ। ਮੈਂ ਤਾਂ ਸਰਸਰੀ ਜਿਹੀ ਗੱਲ ਕੀਤੀ ਸੀ। ਅੱਜ ਕੱਲ੍ਹ ਦੇ ਬੱਚੇ ਆਪਣੇ ਵਾਲੇ ਬਿਜ਼ਨਸ ਵਿੱਚ ਦਿਲਚਸਪੀ ਨਹੀਂ ਰੱਖਦੇ। ਉਹ ਜੇ ਬਿਜ਼ਨਸ ਕਰਨਗੇ ਤਾਂ ਕੋਈ ਹੋਰ ਨਵਾਂ ਅੱਜ ਕੱਲ੍ਹ ਦੇ ਸਮੇਂ ਦੇ ਹਾਣ ਦਾ ਬਿਜ਼ਨਸ ਕਰਨਗੇ। ਤੈਨੂੰ ਪਤਾ ਹੀ ਹੈ ਗਰੋਸਰੀ ਦਾ ਕੰਮ ਕਿੰਨਾ ਸਖਤ ਹੈ। ਦਿਨੋਂ ਦਿਨ ਵੱਡੇ ਵੱਡੇ ਸਟੋਰਾਂ ਦਾ ਮੁਕਾਬਲਾ ਕਰਨਾ ਔਖਾ ਹੋਈ ਜਾਂਦਾ। ਬੱਚੇ ਆਪਣੇ ਜਿੰਨਾ ਸਖਤ ਕੰਮ ਕਰਨ ਲਈ ਮਾਨਸਿਕ ਤੌਰ 'ਤੇ ਤਿਆਰ ਨਹੀਂ। ਸ਼ਾਇਦ ਮੈਂ ਗਲਤ ਵੀ ਹੋ ਸਕਦਾ। ਕੇਵਲ ਸੋਚਣ ਲੱਗਿਆ, ਪਰ ਉਸਨੇ ਕੋਈ ਗੱਲ ਨਾ ਕੀਤੀ। ਸਾਡੀਆਂ ਗੱਲਾਂ ਹੋਰ ਪਾਸੇ ਮੋੜਾ ਕੱਟ ਗਈਆਂ। ਖਾਣਾ ਖਾ ਕੇ ਅਸੀਂ ਘਰ ਆ ਗਏ। ਕੁਝ ਦਿਨਾਂ ਬਾਅਦ ਕੇਵਲ ਦਾ ਫੋਨ ਆਇਆ ਤਾਂ ਉਸਨੇ ਦੱਸਿਆ ਕਿ ਰਵੀ ਬਿਜ਼ਨਸ ਵਿੱਚ ਦਿਲਚਸਪੀ ਨਹੀਂ ਰੱਖਦਾ ਤੇ ਉਹ ਦੁਕਾਨ ਵੇਚਣ ਬਾਰੇ ਵਿਚਾਰ ਕਰ ਰਿਹਾ ਹੈ। ਰਵੀ ਆਪਣੇ ਪਸੰਦ ਦੀ ਨੌਕਰੀ ਕਰਨੀ ਚਾਹੁੰਦਾ ਸੀ। ਹੁਣ ਕੇਵਲ ਦਾ ਧਿਆਨ ਉਸ ਦੇ ਵਿਆਹ ਕਰਨ ਵੱਲ ਸੀ। ਕੇਵਲ, ਬੱਚਿਆਂ ਨੂੰ ਆਪਣੇ ਫੈਸਲੇ ਨਾ ਆਪ ਲੈਣ ਦੇਣੇ ਚਾਹੀਦੇ ਆ। ਜ਼ਮਾਨਾ ਬਦਲ ਗਿਆ। ਹੁਣ ਤਾਂ ਬੱਚੇ ਤੀਹਾਂ ਦੇ ਨੇੜ ਤੇੜ ਜਾ ਕੇ ਵਿਆਹ ਕਰਦੇ ਨੇ। ਕਈ ਤਾਂ ਵਿਆਹ ਬਾਰੇ ਗੱਲ ਹੀ ਨਹੀਂ ਕਰਦੇ। ਕਾਹਲੀ ਨਾ ਕਰ। ਹਾਂ, ਨਿਆਣੇ ਦਾ ਮੂੰਹ ਸੁੰਘਣ ਵਿੱਚ ਕੋਈ ਹਰਜ ਨਹੀਂ। ਮੈਂ ਉਸ ਨੂੰ ਰਾਏ ਦਿੱਤੀ। ਇੰਜ 2 ਸਾਲ ਲੰਘ ਗਏ। ਕੇਵਲ ਨੇ ਦੁਕਾਨ ਵੇਚਤੀ। ਮੁੜ ਕੇ ਉਸਨੇ ਮੁੰਡੇ ਦੇ ਵਿਆਹ ਬਾਰੇ ਵੀ ਕੋਈ ਗੱਲ ਨਾ ਕੀਤੀ। ਹੁਣ ਰਵੀ ਲੰਡਨ ਰਹਿੰਦਾ ਤੇ ਉੱਥੇ ਹੀ ਕੰਮ ਕਰਦਾ ਸੀ। ਉਸ ਨਾਲ ਸਾਡੀ ਮੁਲਾਕਾਤ ਵੀ ਨਹੀਂ ਸੀ ਹੁੰਦੀ। ਅਸੀਂ ਕੇਵਲ ਨੂੰ ਮਿਲਦੇ ਤਾਂ ਬੱਚਿਆਂ ਦੀ ਖੈਰ ਸੁੱਖ ਸਾਂਝੀ ਹੋ ਜਾਂਦੀ। ਮੇਰਾ ਧਿਆਨ ਫੇਰ ਟੀਵੀ ਤੇ ਦਿਖਾਈ ਜਾ ਰਹੀ ਖਬਰ ਵੱਲ ਖਿੱਚਿਆ ਗਿਆ। ਇੱਕ ਵੱਡਾ ਘਰ ਜਿਸ ਦੀ ਲੰਮੀ ਕਾਰ ਡਰਾਈਵ ਹੈ, ਬਾਹਰ ਲੋਹੇ ਦਾ ਗੇਟ ਲੱਗਿਆ ਹੋਇਆ, ਸਿਕਿਉਰਿਟੀ ਮੈਨ ਵੀ ਖੜ੍ਹਾ ਦਿਖਾਈ ਦੇ ਰਿਹਾ ਹੈ। ਰਵੀ ਅੰਦਰ ਇੱਕ ਵੱਡੇ ਖੁੱਲ੍ਹੇ ਕਮਰੇ ਵਿੱਚ ਕੁਰਸੀ ਤੇ ਬੈਠਾ ਹੈ। ਉਸ ਦੇ ਅੱਗੇ ਮੇਜ਼ ਤੇ ਰਿਵਾਲਵਰ ਪਿਆ ਹੈ। ਪਲੰਘ ਤੇ ਇੱਕ ਬਜ਼ੁਰਗ ਬੈਠਾ ਹੈ ਜਿਸ ਨੇ ਗਾਊਨ ਪਹਿਨਿਆ ਹੋਇਆ ਹੈ। ਉਹ ਘਬਰਾਇਆ ਹੋਇਆ ਨਹੀਂ ਹੈ, ਪਰ ਚਿਹਰੇ ਤੇ ਤਣਾਅ ਸਾਫ਼ ਝਲਕਦਾ ਨਜ਼ਰ ਆ ਰਿਹਾ। ਰਵੀ ਦੇ ਬੁੱਲ੍ਹ ਹਿਲਦੇ ਨੇ। ਉਹ ਬਿਲਕੁਲ ਸ਼ਾਂਤ ਤੇ ਨਿੱਡਰ ਦਿਸ ਰਿਹਾ ਹੈ। ਬਜ਼ੁਰਗ ਆਦਮੀ ਉੱਠ ਕੇ ਉਸ ਨੂੰ ਵਿਸਕੀ ਦਾ ਪੈਗ ਬਣਾ ਦਿੰਦਾ ਹੈ ਤੇ ਆਪ ਵੀ ਇੱਕ ਛੋਟਾ ਜਿਹਾ ਪੈਗ ਲੈ ਕੇ ਫਿਰ ਆਪਣੀ ਥਾਂ ਲੈ ਲੈਂਦਾ ਹੈ।
ਇਹ ਰਵੀ ਇੱਥੇ ਕੀ ਕਰਦਾ ਹੋਇਆ ਤੇ ਇਹ ਗੰਨ? ਜੀਤਾਂ ਸਵਾਲ ਕਰਦੀ ਹੈ ਤੇ ਮੈਂ ਚੁੱਪ ਰਹਿੰਦਾ। ਬਾਹਰ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ। ਘਰ ਦੇ ਚਾਰੇ ਪਾਸੇ ਪੁਲਿਸ ਹੈ ਤੇ ਸ਼ਾਇਦ ਰਵੀ ਦੇ ਅੰਦਰ ਜਾਣ ਦਾ ਰਸਤਾ ਢੂੰਡ ਰਹੀ ਹੈ। ਖਬਰਾਂ ਵਿੱਚ ਅਜੇ ਕੁਝ ਵੀ ਨਹੀਂ ਦੱਸਿਆ ਗਿਆ। ਇੱਕ ਗੱਲ ਸਾਫ਼ ਹੈ, ਰਵੀ ਉਸ ਘਰ ਵਿੱਚ ਕਿਸੇ ਖਤਰਨਾਕ ਇਰਾਦੇ ਨਾਲ ਗਿਆ ਲੱਗਦਾ ਹੈ। ਜੀਤਾਂ ਫੇਰ ਬੋਲਦੀ ਹੈ, ਭਾਜੀ ਕੇਵਲ ਨੂੰ ਫੋਨ ਲਾ ਕੇ ਤਾਂ ਦੇਖੋ, ਸ਼ਾਇਦ ਕੋਈ ਜਾਣਕਾਰੀ ਮਿਲ ਜੇ। ਜੀਤਾਂ, ਉਹ ਪਤਾ ਨਹੀਂ ਵਿਚਾਰੇ ਕਿੰਨੇ ਫਿਕਰ 'ਚ ਹੋਣਗੇ, ਪਤਾ ਨਹੀਂ ਅਜੇ ਉਹਨਾਂ ਨੂੰ ਪਤਾ ਵੀ ਹੈ ਕਿ ਨਹੀਂ। ਹੋ ਸਕਦਾ ਪੁਲਿਸ ਹੀ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਹੋਵੇ, ਨਾਲੇ ਰਵੀ ਕਿਹੜਾ ਉਹਨਾਂ ਨੂੰ ਦੱਸ ਗਿਆ ਹੋਊ। ਕਿਸੇ ਨਾ ਕਿਸੇ ਸੋਸ਼ਲ ਮੀਡੀਆ ਵਾਲੇ ਨੇ ਤਾਂ ਹੁਣ ਤੱਕ ਤਸਵੀਰਾਂ ਭਾਜੀ ਨੂੰ ਭੇਜ ਹੀ ਦਿੱਤੀਆਂ ਹੋਣੀਆਂ। ਲੋਕਾਂ ਨੂੰ ਤਾਂ ਜਲਦੀ ਹੁੰਦੀ ਹੈ ਸਭ ਤੋਂ ਪਹਿਲਾਂ ਅਪਲੋਡ ਕਰਨ ਦੀ। ਕੁਝ ਦਿਨ ਪਹਿਲਾਂ ਦੀ ਇੱਕ ਵੀਡੀਓ ਮੇਰੇ ਖਿਆਲ 'ਚ ਆਈ। ਕਿਸੇ ਦਾ ਐਕਸੀਡੈਂਟ ਹੋ ਗਿਆ ਸੀ, ਲੋਕ ਇਕੱਠੇ ਹੋ ਗਏ। ਕੁਝ ਤਾਂ ਸਭ ਤੋਂ ਪਹਿਲਾਂ ਵੀਡੀਓ ਬਣਾਉਣ ਲੱਗੇ। ਕਿਸੇ ਨੇ ਉਸ ਨੂੰ ਹਸਪਤਾਲ ਲਿਜਾਣ ਦਾ ਹੀਲਾ ਵੀ ਨਹੀਂ ਕੀਤਾ। ਉਸ ਦੀ ਜਾਨ ਨਾਲੋਂ ਉਹਨਾਂ ਨੂੰ ਫੋਟੋ ਖਿੱਚ ਕੇ ਅਪਲੋਡ ਕਰਨ ਦੀ ਕਾਹਲੀ ਸੀ। ਹੁਣ ਵੀ ਸ਼ਾਇਦ ਕੁਝ ਲੋਕ ਅਜਿਹਾ ਹੀ ਕਰ ਰਹੇ ਹੋਣਗੇ। ਮੈਨੂੰ ਜੀਤਾਂ ਦੀ ਗੱਲ ਸਹੀ ਲੱਗੀ, ਤਾਂ ਹੀ ਉਸ ਕੋਲੇ ਵੀਡੀਓ ਪਹੁੰਚ ਗਿਆ ਸੀ। ਮੇਰਾ ਧਿਆਨ ਫੇਰ ਰਵੀ ਵੱਲ ਗਿਆ। ਉਹ ਬਹੁਤ ਆਰਾਮ ਨਾਲ ਵਿਸਕੀ ਦੇ ਘੁੱਟ ਭਰ ਰਿਹਾ ਸੀ, ਨਾਲ ਹੀ ਬਜ਼ੁਰਗ ਨਾਲ ਗੱਲਾਂ ਕਰ ਰਿਹਾ ਸੀ। ਲੱਗਦਾ ਸੀ ਬਜ਼ੁਰਗ ਉਸ ਦੇ ਸਵਾਲਾਂ ਦਾ ਜਵਾਬ ਦੇ ਰਿਹਾ ਸੀ। ਇਹ ਮਾਮਲਾ ਤਾਂ ਦੇਰ ਤੱਕ ਚੱਲੂ, ਚੱਲ ਆਪਾਂ ਕਿਤੇ ਬਾਹਰ ਨੂੰ ਚੱਲੀਏ। ਘਰੇ ਬੈਠੇ ਤਾਂ ਟੀਵੀ ਦੇਖ ਦੇਖ ਹੀ ਡਿਪਰੈਸ ਹੋਈ ਜਾਵਾਂਗੇ। ਮੈਂ ਟੀਵੀ ਬੰਦ ਕਰਦਿਆਂ ਕਿਹਾ। ਪਰ ਜਾਣਾ ਕਿੱਥੇ ਐ? ਦੇਖ ਤਾਂ ਲੈਂਦੇ ਵੀ ਮੁੰਡੇ ਨੂੰ ਛੱਡਦੇ ਆ ਕਿ ਨਹੀਂ। ਜੀਤਾਂ ਦਾ ਮਨ ਰਵੀ ਨੂੰ ਘਰ ਆਇਆ ਵੇਖਣ ਲਈ ਕਾਹਲਾ ਸੀ। ਜੀਤਾਂ, ਐਡੀ ਵੱਡੀ ਘਟਨਾ ਹੈ, ਇਹ ਜਲਦੀ ਨਹੀਂ ਨਿਬੜਨਾ। ਸ਼ਾਇਦ ਰਾਤ ਦੇਰ ਤੱਕ ਹੀ ਰਵੀ ਨੂੰ ਗ੍ਰਿਫਤਾਰ ਕਰ ਸਕਣ। ਮੈਨੂੰ ਇੰਨਾ ਚਿਰ ਇਸ ਹਾਲਾਤ ਵਿੱਚੋਂ ਗੁਜ਼ਰਨਾ ਬਹੁਤ ਮੁਸ਼ਕਲ ਲੱਗਦਾ ਸੀ। ਘਰੇ ਰਹਿੰਦੇ ਤਾਂ ਟੀਵੀ ਜਾਂ ਟੈਲੀਫੋਨ ਨਾਲ ਹੀ ਬੱਝੇ ਰਹਿਣਾ ਸੀ ਤੇ ਮੈਂ ਇਹ ਨਹੀਂ ਸੀ ਚਾਹੁੰਦਾ। ਮੈਨੂੰ ਕੋਈ ਯੋਗ ਜਿਹੀ ਜਗ੍ਹਾ ਹੀ ਨਹੀਂ ਸੀ ਦਿਸ ਰਹੀ ਜਿੱਥੇ ਟੈਲੀਫੋਨ ਤੇ ਟੀਵੀ ਦੋਵੇਂ ਹੀ ਨਾ ਹੋਣ। ਚੱਲ ਆਪਾਂ ਕੋਈ ਫਿਲਮ ਦੇਖ ਕੇ ਆਉਂਦੇ ਹਾਂ। ਸਿਨੇਮੇ 'ਚ ਫਿਲਮ ਦੇਖਦਿਆਂ ਵੀ ਜੁਗੜੇ ਹੀ ਬੀਤ ਗਏ ਐ। ਸੁਣ ਕੇ ਜੀਤਾਂ ਨੇ ਵੀ ਕੋਈ ਨਾਂਹ ਨੁੱਕਰ ਨਾ ਕੀਤੀ। ਅਸੀਂ ਫੋਨ ਬੰਦ ਕਰ ਦਿੱਤਾ। ਜਦ ਅਸੀਂ ਘਰ ਆਏ ਤਾਂ ਪੁਲਿਸ ਅਫਸਰ ਦੀ ਇੰਟਰਵਿਊ ਚੱਲ ਰਹੀ ਸੀ। ਰਵੀ ਕਿਸੇ ਤਰ੍ਹਾਂ ਜਾਂ ਕਿਸ ਰਾਹ ਅੰਦਰ ਗਿਆ, ਉਸ ਨੇ ਦੱਸਣ ਤੋਂ ਨਾਂਹ ਕਰ ਦਿੱਤੀ।
ਇੰਜ ਕਰਨ ਨਾਲ ਕੋਈ ਹੋਰ ਵੀ ਕੋਸ਼ਿਸ਼ ਕਰ ਸਕਦਾ ਸੀ, ਪਰ ਇੰਨਾ ਜ਼ਰੂਰ ਕਿਹਾ ਕਿ ਉਹ ਰਾਹ ਪੂਰੀ ਤਰ੍ਹਾਂ ਸੁਰੱਖਿਅਤ ਕਰ ਦਿੱਤਾ ਗਿਆ ਸੀ। ਮੈਂ ਉਸ ਦੀ ਸਾਰੀ ਇੰਟਰਵਿਊ ਸੁਣੀ ਤੇ ਜੀਤਾ ਆਪਣੀ ਆਦਤ ਅਨੁਸਾਰ ਵਿੱਚ ਸਵਾਲ ਵੀ ਪੁੱਛੀ ਜਾਂਦੀ ਸੀ, ਪਰ ਮੈਂ ਜਵਾਬ ਕੋਈ ਨਾ ਦਿੱਤਾ। ਪੁਲਿਸ ਨੂੰ ਲਾਰਡ ਸਟੀਵਨਸਨ ਦੀ ਪਤਨੀ ਨੇ ਟੈਲੀਫੋਨ ਕੀਤਾ ਸੀ, ਜੋ ਨਾਲ ਦੇ ਕਮਰੇ ਵਿੱਚ ਸੀ। ਦੋਵਾਂ ਕਮਰਿਆਂ ਵਿੱਚ ਸਾਂਝਾ ਦਰਵਾਜ਼ਾ ਹੋਣ ਕਰਕੇ ਉਸਨੇ ਗੱਲਬਾਤ ਸੁਣੀ ਤਾਂ ਦਰਵਾਜ਼ੇ ਦੀ ਵਿਰਲ ਵਿੱਚੋਂ ਰਵੀ ਨੂੰ ਦੇਖਿਆ। ਇਹ ਉਸ ਨੂੰ ਸ਼ੱਕੀ ਲੱਗਾ। ਉਸ ਨੇ ਆਪਣੇ ਕਮਰੇ ਦੇ ਦਰਵਾਜ਼ੇ ਨੂੰ ਜਿੰਦਰਾ ਲਗਾ ਲਿਆ ਤੇ ਚੁੱਪਚਾਪ ਪੁਲਿਸ ਦੀ ਉਡੀਕ ਕਰਦੀ ਰਹੀ। ਕੁਝ ਮਿੰਟਾਂ ਵਿੱਚ ਪੁਲਿਸ ਪਹੁੰਚ ਗਈ ਤਾਂ ਉਹ ਹੇਠਾਂ ਚਲੀ ਗਈ ਤੇ ਪੁਲਿਸ ਨੂੰ ਆਪਣਾ ਕਮਰਾ ਦਿਖਾਤਾ। ਪੁਲਿਸ ਦੇ ਮਾਹਰਾਂ ਨੇ ਰਵੀ ਨਾਲ ਗੱਲਬਾਤ ਸ਼ੁਰੂ ਕੀਤੀ ਤੇ 2-3 ਘੰਟਿਆਂ ਦੀ ਕੋਸ਼ਿਸ਼ ਮਗਰੋਂ ਉਸ ਨੂੰ ਹਥਿਆਰ ਸੁੱਟ ਕੇ ਪੇਸ਼ ਹੋਣ ਲਈ ਮਨਾ ਲਿਆ। ਇੰਜ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪੁਲਿਸ ਨੂੰ ਗੁਪਤ CCTV camera, ਜਿਹੜਾ ਲਾਰਡ ਦੇ ਕਮਰੇ ਵਿੱਚ ਬੰਦ ਰਹਿੰਦਾ ਸੀ, ਲੋੜ ਪੈਣ ਤੇ ਲੇਡੀ ਆਪਣੇ ਕਮਰੇ ਵਿੱਚੋਂ ਜਾਂ ਲਾਰਡ ਖੁਦ ਔਨ ਕਰ ਸਕਦੇ ਸਨ। ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਲੇਡੀ ਨੇ ਕੈਮਰਾ ਚਲਾ ਦਿੱਤਾ। ਪੁਲਿਸ ਨੇ ਕੈਮਰੇ ਦੀਆਂ ਰਿਕਾਰਡ ਕੀਤੀਆਂ ਫੋਟੋ ਲੈ ਕੇ ਜਲਦੀ ਹੀ ਰਵੀ ਦੀ ਆਨਲਾਈਨ ਭਾਲ ਸ਼ੁਰੂ ਕਰ ਦਿੱਤੀ। ਹਰ ਵਿਅਕਤੀ ਦਾ ਪਾਸਪੋਰਟ, ਡਰਾਈਵਿੰਗ ਲਾਇਸੈਂਸ ਤੇ ਹੋਰ ਬਹੁਤ ਸਾਰੇ ਦਫ਼ਤਰਾਂ ਵਿੱਚ ਫੋਟੋ ਹੁੰਦੀਆਂ ਨੇ। ਪੁਲਿਸ ਨੇ ਕੰਪਿਊਟਰ ਦੀ ਮਦਦ ਨਾਲ ਉਹਨਾਂ ਫੋਟੋਆਂ ਨਾਲ ਰਵੀ ਦੀ ਫੋਟੋ ਮਿਲਾਈ ਤੇ ਕੰਪਿਊਟਰ ਨੇ ਸਹੀ ਫੋਟੋ ਦੀ ਸਹੀ ਪਾਤੀ। ਪੁਲਿਸ ਨੂੰ ਉਸ ਦੇ ਘਰ ਦਾ ਐਡਰੈਸ, ਉਸ ਦੀ ਯੂਨੀਵਰਸਿਟੀ ਦੇ ਦੋਸਤ, ਉਸ ਦੇ ਕੰਮ ਦਾ ਪਤਾ, ਗੱਲ ਕੀ, ਸਭ ਲੋੜੀਂਦੀ ਜਾਣਕਾਰੀ ਮਿਲ ਗਈ ਸੀ। ਇੱਕ ਪਾਸੇ ਪੁਲਿਸ ਰਵੀ ਤੋਂ ਪੁੱਛਗਿੱਛ ਕਰ ਰਹੀ ਸੀ, ਦੂਜੇ ਪਾਸੇ ਰੈਡਿੰਗ ਪੁਲਿਸ ਉਸ ਦੇ ਮਾਪਿਆਂ ਤੋਂ ਜਾਣਕਾਰੀ ਲੈ ਰਹੀ ਸੀ। ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਸੀ। ਉਸ ਦੇ ਦੋਸਤਾਂ ਨੂੰ ਵੀ ਬਹੁਤੀ ਜਾਣਕਾਰੀ ਨਹੀਂ ਸੀ, ਜਿਸ ਨਾਲ ਰਵੀ ਦੇ ਇਸ ਘਟਨਾ ਵਿੱਚ ਉਲਝਣ ਦੇ ਕਾਰਨਾਂ ਨੂੰ ਸਮਝਣ ਵਿੱਚ ਮਦਦ ਮਿਲ ਸਕਦੀ। ਕੁਝ ਖਾਸ ਪੁਲਿਸ ਦੇ ਹੱਥ ਨਹੀਂ ਸੀ ਲੱਗਿਆ। ਅਸਲ ਜਾਣਕਾਰੀ ਉਸ ਦੇ ਟੈਲੀਫੋਨ ਤੇ ਲੈਪਟਾਪ ਤੋਂ ਮਿਲੀ। ਰਵੀ ਦੀ ਦਿਲਚਸਪੀ ਸਾਜ਼ਿਸ਼ੀ ਸਿਧਾਂਤਾਂ, ਜਿਨ੍ਹਾਂ ਨੂੰ ਕਨਸਪੀਰੇਸੀ ਥਿਊਰੀ ਕਿਹਾ ਜਾਂਦਾ ਹੈ, ਵਿੱਚ ਕਾਫੀ ਵੱਧ ਗਈ ਸੀ। ਕਰੋਨੇ ਦੀ ਮਹਾਮਾਰੀ ਨੂੰ ਵੀ ਉਹ ਕੁਝ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ, ਦਵਾਈ ਵੇਚਣ ਵਾਲੇ ਦੁਕਾਨਦਾਰ ਤੇ ਡਾਕਟਰਾਂ ਦੀ ਮਿਲੀ ਭੁਗਤ ਦੇ ਸਾਜ਼ਿਸ਼ੀ ਸਿਧਾਂਤ ਅਨੁਸਾਰ ਜਾਣ ਬੁੱਝ ਕੇ ਪੈਦਾ ਕਰਨ ਵਿੱਚ ਯਕੀਨ ਕਰਦਾ ਸੀ। ਅਜਿਹੀ ਥਿਊਰੀ ਫੈਲਾਉਣ ਵਾਲੇ ਲੋਕਾਂ ਨਾਲ ਉਸ ਦਾ ਸੋਸ਼ਲ ਮੀਡੀਆ ਤੇ ਡੂੰਘਾ ਸੰਪਰਕ ਸੀ।
ਅਮਰੀਕਾ ਦੇ ਇੱਕ ਸਕੂਲ ਵਿੱਚ ਇੱਕ ਗਨਮੈਨ ਨੇ 1.5-2 ਦਰਜਨ ਬੱਚੇ ਮਾਰਤੇ। ਇਸ ਨਾਲ ਹਾਹਾਕਾਰ ਮੱਚਣੀ ਜ਼ਰੂਰੀ ਸੀ। ਇੱਕ ਸਾਜ਼ਿਸ਼ੀ ਵਿਅਕਤੀ ਜੋ ਇੱਕ ਟੀਵੀ ਸਟੇਸ਼ਨ ਦਾ ਮਾਲਕ ਸੀ, ਉਹਨੇ ਕਹਿਣਾ ਸ਼ੁਰੂ ਕਰਤਾ ਕਿ ਇਹ ਗਲਤ ਤੇ ਮਨਘੜਤ ਖਬਰ ਹੈ। ਟਰੰਪ ਸਰਕਾਰ ਨੂੰ ਬਦਨਾਮ ਕਰਨ ਲਈ ਕੁਝ ਲੋਕ ਅਜਿਹੀਆਂ ਖਬਰਾਂ ਲੋਕਾਂ ਵਿੱਚ ਡਰ ਪੈਦਾ ਕਰਨ ਲਈ ਫੈਲਾ ਰਹੇ ਨੇ। ਰਵੀ ਵੀ ਉਸ ਨਾਲ ਸਹਿਮਤ ਸੀ ਤੇ ਆਪਣੀਆਂ ਪੋਸਟਾਂ ਵਿੱਚ ਇਸ ਖਬਰ ਨੂੰ ਗਲਤ ਮੰਨ ਰਿਹਾ ਸੀ। ਮਾਰੇ ਗਏ ਬੱਚਿਆਂ ਦੇ ਮਾਪਿਆਂ ਨੇ ਉਸ ਬੰਦੇ ਤੇ ਅਦਾਲਤ ਵਿੱਚ ਕੇਸ ਕਰਤਾ। ਪੁਲਿਸ ਨੇ ਕਾਤਲ ਵਿਰੁੱਧ ਕੇਸ ਦਰਜ ਕੀਤਾ ਹੋਇਆ ਸੀ। ਬੱਚਿਆਂ ਦੇ ਪੋਸਟਮਾਰਟਮ ਦੀਆਂ ਰਿਪੋਰਟਾਂ, ਉਹਨਾਂ ਦੇ ਡੈਥ ਸਰਟੀਫਿਕੇਟ ਆਦਿ ਸਭ ਮੌਜੂਦ ਸਨ। ਅਦਾਲਤ ਨੇ ਸਾਜ਼ਿਸ਼ੀ ਖਬਰਾਂ ਦੇ ਵਣਜਾਰੇ ਵਿਰੁੱਧ ਫੈਸਲਾ ਦੇਤਾ ਤੇ ਸੈਂਕੜੇ ਮਿਲੀਅਨ ਡਾਲਰ ਖਰਚਾ ਤੇ ਬੱਚਿਆਂ ਦੇ ਮਾਪਿਆਂ ਨੂੰ ਮਾਨਸਿਕ ਤਕਲੀਫ ਤੇ ਬੱਚਿਆਂ ਦੀ ਦੁਖਦਾਈ ਮੌਤ ਨਾਲ ਖਿਲਵਾੜ ਮੰਨਿਆ। ਉਸ ਦੀ 300 ਮਿਲੀਅਨ ਡਾਲਰ ਦੀ ਜਾਇਦਾਦ ਸੀ। ਉਸ ਦਾ ਦਿਵਾਲਾ ਨਿਕਲ ਗਿਆ। ਪਰ ਰਵੀ ਅਜੇ ਵੀ ਉਸ ਦੀ ਕਹਾਣੀ ਨੂੰ ਸੱਚ ਮੰਨਦਾ ਸੀ। ਮੈਂ ਜੀਤਾ ਨੂੰ ਦੱਸਿਆ ਤਾਂ ਉਸ ਨੂੰ ਵਿਸ਼ਵਾਸ ਨਾ ਆਇਆ। ਭਲਾ ਝੂਠੀਆਂ ਤੇ ਮਨਘੜਤ ਖਬਰਾਂ ਕਿਵੇਂ ਸੱਚ ਬਣ ਜਾਂਦੀਆਂ? ਉਹ ਸਿਰ ਮਾਰ ਰਹੀ ਸੀ। ਤੂੰ ਕਦੇ ਭੂਤ ਪ੍ਰੇਤ ਜਾਂ ਚੁੜੇਲ ਦੇਖੀ ਐ? ਮੈਂ ਸਵਾਲ ਕੀਤਾ। ਨਹੀਂ, ਪਰ ਕਈ ਲੋਕ ਇੰਡੀਆ 'ਚ ਕਹਿੰਦੇ ਸੀ ਉਹਨਾਂ ਨੇ ਦੇਖੀ ਐ। ਕਈ ਲੋਕ ਤਾਂ ਇੱਥੇ ਵੀ ਕਹਿੰਦੇ ਸੀ ਕਿ ਉਹਨਾਂ ਨੇ ਵਿਚਸ ਦੇਖੀਆਂ ਜਾਂ ਸੁਣੀਆਂ, ਤੇ ਇੰਡੀਆ 'ਚ ਜਿਵੇਂ ਸਿਆਣੇ ਚੁੜੇਲਾਂ ਤੋਂ ਖਹਿੜਾ ਛਡਾਉਣ ਦਾ ਢੋਂਗ ਕਰਦੇ ਹੁੰਦੇ ਐ, ਉਵੇਂ ਇੱਥੇ ਵਿੱਚ ਹੰਟਰ ਹੁੰਦੇ ਸੀ। ਫੇਰ ਜੀਤਾ ਨੇ ਅਜੇ ਪੂਰੀ ਗੱਲ ਸਮਝੀ ਨਹੀਂ ਸੀ। 13ਵੀਂ 14ਵੀਂ ਸਦੀ ਵਿੱਚ ਵਿਚਸ ਦਾ ਨਾਂ ਨਿਸ਼ਾਨ ਨਹੀਂ ਸੀ। ਫੇਰ ਕਿਸੇ ਦੀ ਕਲਪਨਾ ਨੇ ਇਹ ਚੁੜੇਲ ਕਹਿ ਲਓ ਜਾਂ ਵਿੱਚ ਬਾਰੇ ਅਫਵਾਹ ਚਲਾਈ, ਜਿਵੇਂ ਅੱਜ ਕੱਲ੍ਹ ਸਾਜ਼ਿਸ਼ੀ ਲੋਕ ਅਫਵਾਹਾਂ ਫੈਲਾ ਰਹੇ ਐ। ਹੌਲੀ ਹੌਲੀ ਇਸ ਅਫਵਾਹ ਨੂੰ ਲੋਕ ਸੱਚ ਮੰਨਣ ਲੱਗੇ। ਉਦੋਂ ਸਰਕਾਰੀ ਲੋਕਾਂ ਦੀ ਜਾਣਕਾਰੀ ਦਾ ਘੇਰਾ ਵੀ ਸੀਮਤ ਹੀ ਹੁੰਦਾ ਸੀ ਤੇ ਉਹਨਾਂ ਦਾ ਵੀ ਅਫਵਾਹਾਂ ਤੇ ਯਕੀਨ ਕਰ ਲੈਣਾ ਕੁਦਰਤੀ ਸੀ। ਸਰਕਾਰਾਂ ਨੇ ਵੀ ਆਪਣੇ ਵਿੱਚ ਹੰਟਰ ਰੱਖ ਲਏ। ਜਦ ਕੋਈ ਕਿਸੇ ਦੇ ਵਿੱਚ ਜਾਣੀ ਚੁੜੇਲ ਹੋਣ ਦਾ ਦੋਸ਼ ਲਗਾਉਂਦਾ ਤਾਂ ਸਰਕਾਰੀ ਵਿੱਚ ਹੰਟਰ ਦੀ ਰਾਏ ਲਈ ਜਾਂਦੀ, ਜਿਹੜੀ ਆਮ ਕਰਕੇ ਦੋਸ਼ੀ ਦੇ ਉਲਟ ਹੁੰਦੀ। ਵਿੱਚ ਜਾਣੀ ਚੁੜੇਲ ਨੂੰ ਮੌਤ ਦੀ ਸਜ਼ਾ ਹੋ ਜਾਂਦੀ ਤੇ ਦੋਸ਼ ਲਗਾਉਣ ਵਾਲਾ ਕਈ ਵਾਰ ਉਸ ਦੀ ਜਾਇਦਾਦ ਵੀ ਹੜੱਪ ਕਰ ਲੈਂਦਾ, ਕਿਉਂਕਿ ਕਦੀ-ਕਦੀ ਸਾਰੇ ਪਰਿਵਾਰ ਤੇ ਹੀ ਚੁੜੇਲਾਂ ਪ੍ਰੇਤਾਂ ਦਾ ਪਰਿਵਾਰ ਹੋਣ ਦਾ ਠੱਪਾ ਲੱਗ ਜਾਂਦਾ ਸੀ।
ਪਰ ਤੁਹਾਨੂੰ ਕਿਵੇਂ ਪਤਾ ਹੈ? ਮੈਂ ਇੱਕ ਮੰਨੇ ਪਰਮੰਨੇ ਇਤਿਹਾਸਕਾਰ ਦੀ ਕਿਤਾਬ ਪੜ੍ਹੀ ਸੀ, ਜਿਸ ਵਿੱਚ ਉਸ ਨੇ ਸਭ ਵਿਸਤਾਰ ਤੇ ਸਬੂਤਾਂ ਨਾਲ ਦੱਸਿਆ ਸੀ। ਪਰ ਰਵੀ ਦਾ ਇਹਦੇ ਨਾਲ ਕੀ ਸੰਬੰਧ? ਆਪਾਂ ਥੋੜ੍ਹੇ ਪਾਸੇ ਚਲੇ ਗਏ। ਪੁਲਿਸ ਦੀ ਰਿਪੋਰਟ ਅਨੁਸਾਰ ਰਵੀ ਕਿਸੇ ਸਾਰਾ ਨਾਂ ਦੀ ਕੁੜੀ ਨਾਲ ਬਾਤਚੀਤ ਕਰਦਾ ਸੀ ਤੇ ਉਹ ਸੁਨੇਹੇ ਵੀ ਸਾਂਝੇ ਕਰਦਾ ਰਹਿੰਦਾ। ਕਈ ਵਾਰ ਰੋਮਾਂਸ ਤੇ ਕਈ ਵਾਰ ਸਧਾਰਨ ਗੱਲਾਂ ਕਰਦੇ, ਕਦੀ ਕਾਮੁਕ ਤੇ ਕਦੀ ਪਰਿਵਾਰ ਤੇ ਦੋਸਤਾਂ ਬਾਰੇ ਵੀ। ਉਹ ਵੀ ਦਿਨ ਵਿੱਚ ਕਈ ਕਈ ਵਾਰ ਦਾ ਰਿਕਾਰਡ ਪੁਲਿਸ ਨੂੰ ਮਿਲਿਆ। ਪੁਲਿਸ ਇਸ ਕੁੜੀ ਦੀ ਭਾਲ ਵਿੱਚ ਸੀ। ਰਵੀ ਨੇ ਉਸ ਨੂੰ ਇੱਕ ਵਾਰ ਪੁੱਛਿਆ ਕਿ ਉਹ ਸੰਬੰਧਿਤ ਲਾਰਡ ਨੂੰ ਪਸੰਦ ਨਹੀਂ ਕਰਦਾ ਤੇ ਉਹ ਧਰਤੀ ਉੱਤੇ ਬੋਝ ਸਮਝਦਾ। ਇਸ ਬੋਝ ਨੂੰ ਉਹ ਹਟਾਉਣਾ ਚਾਹੁੰਦਾ ਸੀ। ਸਾਰਾ ਤੋਂ ਉਸ ਦਾ ਵਿਚਾਰ ਪੁੱਛਿਆ। ਨਹੀਂ ਨਹੀਂ, ਰਵੀ ਤਾਂ ਨਹੀਂ ਇਹੋ ਜਿਹਾ ਲੱਗਦਾ। ਜੀਤਾ ਨੂੰ ਯਕੀਨ ਨਹੀਂ ਆ ਰਿਹਾ ਸੀ। ਸਾਰਾ ਦਾ ਜਵਾਬ ਤਾਂ ਸੁਣ। ਉਹ ਰਵੀ ਨਾਲ ਸਹਿਮਤ ਸੀ। ਇਸ ਬੋਝ ਨੂੰ ਹਟਾਉਣ ਲਈ ਰਵੀ ਨੂੰ ਸਗੋਂ ਉਕਸਾ ਰਹੀ ਸੀ। ਅੱਛਾ, ਉਹਨੇ ਇਹ ਜਵਾਬ ਦਿੱਤਾ? ਕਿਹੋ ਜਿਹੀ ਕੁੜੀ ਆ ਉਹ? ਜੀਤਾ ਦਾ ਮੂੰਹ ਗੁੱਸੇ ਤੇ ਹੈਰਾਨੀ ਨਾਲ ਰੰਗ ਵਟਾ ਗਿਆ। ਸਾਰਾ ਨੂੰ ਉਹਨੇ ਪੁੱਛਿਆ ਕਿ ਜੋ ਲਾਰਡ ਦਾ ਕਤਲ ਕਰ ਦਿੰਦਾ ਹੈ ਤਾਂ ਸਾਰਾ ਉਸ ਨੂੰ ਨਫ਼ਰਤ ਤਾਂ ਨਹੀਂ ਕਰਨ ਲੱਗ ਜਾਵੇਗੀ? ਸਾਰਾ ਨੇ ਕਿਹਾ ਕਿ ਉਹ ਰਵੀ ਨੂੰ ਕਦੀ ਵੀ ਨਫ਼ਰਤ ਨਹੀਂ ਕਰ ਸਕਦੀ, ਸਗੋਂ ਉਹਦਾ ਪਿਆਰ ਤੇ ਇੱਜ਼ਤ ਉਸ ਦੀਆਂ ਨਜ਼ਰਾਂ ਵਿੱਚ ਹੋਰ ਵੀ ਵੱਧ ਜਾਵੇਗੀ। ਹਾਏ ਹਾਏ, ਕਿਹੋ ਜਿਹੀ ਆ ਚੁੜੇਲ ਜੀ, ਮੁੰਡੇ ਨੂੰ ਗਲਤ ਪਾਸੇ ਲਈ ਜਾਂਦੀ ਐ। ਫਿਰ ਉਹ ਫੜੀ ਗਈ? ਦਿਲਚਸਪ ਗੱਲ ਇਹ ਹੈ ਕਿ ਉਹ ਅਸਲੀ ਕੁੜੀ ਨਹੀਂ ਹੈ। AI ਜਾਣੀ ਨਕਲੀ ਚੇਤਨਾ ਨਾਲ ਕੰਪਿਊਟਰ ਨੇ ਆਪਣੇ ਆਪ ਹੀ ਇਹ ਸਾਰੀ ਗੱਲਬਾਤ ਦੀ ਸਿਰਜਣਾ ਕੀਤੀ ਸੀ। ਪੁਲਿਸ ਦੇ ਮਾਹਰਾਂ ਦੀ ਛਾਣਬੀਣ ਨਾਲ ਇਹ ਸਭ ਸਾਫ਼ ਹੋ ਗਿਆ ਸੀ। ਵਾਹਿਗੁਰੂ ਵਾਹਿਗੁਰੂ, ਕਿਹੋ ਜਿਹਾ ਸਮਾਂ ਆ ਗਿਆ। ਪਰ ਆਵਾਜ਼ ਤੇ ਸਾਰੀ ਗੱਲਬਾਤ ਬਿਨਾਂ ਕਿਸੇ ਇਨਸਾਨ ਦੀ ਮੌਜੂਦਗੀ ਤੋਂ ਯਕੀਨ ਕਰਨਾ ਮੁਸ਼ਕਲ ਹੈ। ਉਸ ਦੀ ਹੈਰਾਨੀ ਹੋਰ ਵੀ ਵੱਧ ਗਈ। ਤੂੰ ਦੇਖ ਨਾ, ਉਹ ਤੇਰੀ ਭਾਣਜੀ ਹੈ ਕੈਨੇਡਾ, ਉਹਦਾ ਕੁਝ ਦਿਨ ਹੋਏ ਫੋਨ ਆਇਆ ਸੀ ਨਾ, ਅਖੇ ਤੇਰਾ ਕੈਨੇਡਾ 'ਚ ਐਕਸੀਡੈਂਟ ਹੋ ਗਿਆ ਤੇ ਤੈਨੂੰ ਐਮਰਜੈਂਸੀ ਵਿੱਚ ਪੈਸਿਆਂ ਦੀ ਲੋੜ ਹੈ। ਅਕਾਊਂਟ ਨੰਬਰ ਵੀ ਉਹਨੇ ਦੱਸ ਦਿੱਤਾ ਸੀ। ਕੁੜੀ ਪੈਸੇ ਪਾਉਣ ਨੂੰ ਤਿਆਰ ਵੀ ਹੋ ਗਈ, ਪਰ ਉਹਦਾ ਪਤੀ ਇੱਥੇ ਹੈ ਨਹੀਂ ਸੀ ਤੇ ਬੈਂਕ ਦਾ ਕੰਮ ਉਹੀ ਕਰਦਾ ਸੀ, ਸੋ ਉਹ ਕੁਝ ਕਰ ਨਾ ਸਕੀ। 2-4 ਦਿਨ ਬਾਅਦ ਤੂੰ ਉਹਨੂੰ ਫੋਨ ਕੀਤਾ ਤਾਂ ਉਹ ਪਰੇਸ਼ਾਨ ਸੀ ਕਿ ਤੇਰੀ ਆਵਾਜ਼ ਵਿੱਚ ਕੋਈ ਹੋਰ ਗੱਲ ਕਰ ਸਕਦਾ। ਬਸ ਇਹੋ AI ਦਾ ਖੇਲ ਹੈ। ਹੁਣ ਜੀਤਾ ਨੂੰ ਯਕੀਨ ਆ ਗਿਆ ਕਿ ਰਵੀ ਨਾਲ ਜੋ ਹੋਇਆ ਉਹ ਸੱਚ ਹੀ ਸੀ। ਅਜੇ ਅੱਗੇ ਕਲਯੁੱਗ ਦੀਆਂ ਗੱਲਾਂ ਕਰਦੇ ਸੀ, ਹੁਣ ਤਾਂ ਕੰਪਿਊਟਰ ਨੇ ਹੀ ਨਵਾਂ ਕਲਯੁੱਗ ਸਹੇੜਤਾ। ਪਤਾ ਨਹੀਂ ਕੀ ਨਿਬੜਨਾ ਲੋਕਾਂ ਨਾਲ। ਕਹਿੰਦਿਆਂ ਉਸਨੇ ਟੈਲੀਫੋਨ ਬੰਦ ਕਰ ਦਿੱਤਾ। AI ਕਾਫੀ ਕੁਝ ਚੰਗਾ ਵੀ ਕਰਦੀ ਹੈ। ਇੱਕ ਐਪ ਡਾਊਨਲੋਡ ਕਰ ਲਓ ਤੇ ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ। ਕੋਈ ਵੀ? ਦਿਲਚਸਪ ਹੈ। ਜੀਤਾਂ ਚਹਿਕੀ। ਮੈਂ ਸੱਚ ਕਹਿ ਰਿਹਾ, ਸਿਆਸਤ, ਧਰਮ, ਸਾਇੰਸ, ਕੁਝ ਵੀ। ਮੈਂ ਤਾਂ ਇੱਕੋ ਸਵਾਲ ਪੁੱਛਣਾ। ਜੀਤਾਂ ਦੀਆਂ ਅੱਖਾਂ ਵਿੱਚ ਸ਼ਰਾਰਤੀ ਜਿਹੀ ਮੁਸਕਰਾਹਟ ਸੀ। ਕੀ? ਮੇਰੇ ਘਰ ਵਾਲਾ ਮੇਰੇ ਕਹਿਣ ਉੱਤੇ ਕਿਤਾਬ ਪੜ੍ਹਨ ਦੀ ਥਾਂ ਤੇ ਟੀਵੀ ਤੇ ਇੰਡੀਅਨ ਡਰਾਮੇ ਕਦੋਂ ਦੇਖਣ ਲੱਗੂ? ਕਹਿ ਕੇ ਉਹ ਖਿੜਖੜਾ ਕੇ ਹੱਸ ਪਈ।